ਸਿੱਧੀ ਦੁੱਧ 'ਚ ਪੱਤੀ ਪਾਈ ਦੀ, ਪਾਣੀ ਆਪਾਂ ਪਾਈ ਦਾ।
ਸਰ ਜਾਵੇ ਤਾਂ ਜਾਵੇ ਮੇਰਾ ਸਿੱਖੀ
ਦੀ ਸੰਗਤ ਬਹੁਤ ਜ਼ਿਆਦੀ ਆ ਜੀ।
ਜਿਹੜਾ ਸਕੂਨ ਇੱਥੇ ਆ ਗਏ ਉਹ ਕਿਤੇ ਨਹੀਂ ਮਿਲਣਾ। ਆ ਵੀਰ ਗੁੱਸਾ ਬੜਾ ਕਰਦਾ ਯਾਰ।
ਰਗੜੇ ਤੋਂ ਬਿਨਾਂ ਨਹੀਂ ਬੰਦੇ ਰਹਿ ਸਕਦੇ, ਸਾਡੇ ਨਹੀਂ ਰਹਿ ਸਕਦੇ।
ਘੈਂਟ ਘੈਂਟ ਬੰਦੇ ਸਾਨੂੰ ਫੋਲੋ ਕਰਦੇ, ਸਾਲੀ ਫੋਟੋ ਆ ਮੰਡੀਰ ਜਿਹੜੀ ਹੇਟ ਕਰਦੇ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਕਾਇਮ ਜੇ? ਗੁੱਡ ਮਾਰਨਿੰਗ, ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ ਦੇ ਉੱਤੇ ਤੇ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਇੰਨੀ ਸਪੋਰਟ ਕਰਨ ਦੇ ਲਈ। ਤੇ ਦੂਜੇ ਨੰਬਰ ਤੇ ਇਹ ਗੱਲ ਆ ਕਿ ਅੱਜ ਮੈਂ ਚੱਲਿਆ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ। ਤੁਹਾਨੂੰ ਪਤਾ ਹਰ ਐ ਸੰਡੇ, ਹਰ ਐਤਵਾਰ ਦੇ ਐਤਵਾਰ, ਹਰ ਸੰਡੇ ਆਪਾਂ ਜਾਈਦਾ ਆ ਉੱਥੇ। ਤੇ ਸੋ ਇਸ ਲਈ ਆਪਾਂ ਤੜਕੇ ਰੈਡੀ ਹੋ ਗਏ ਆ। ਮੈਂ ਤੜਕੇ ਦਾ ਉੱਠਿਆ ਸਾਢੇ ਤਿੰਨ ਚਾਰ ਵਜੇ ਦਾ, ਉਦੋਂ ਦਾ ਮੈਂ ਰੈਡੀ ਹੋਇਆ। ਹੁਣ ਥੋੜ੍ਹਾ ਜਿਹਾ ਵੇਖੋ ਦਿਨ ਝਾੜ ਆਇਆ ਅੱਗੇ ਨੂੰ ਜਿੱਦਾਂ ਮਤਲਬ ਕਿ, ਤੇ ਬਾਕੀ ਮਤਲਬ ਨਾਲ ਦੇ ਹਜੇ ਤਿਆਰ ਹੁੰਦੇ ਆ, ਮੈਂ ਵੀ ਹੋ ਗਿਆ ਰੈਡੀ। ਬਸ ਮੈਂ ਵੇਖੋ ਹਜੇ ਕੀ ਕਹਿੰਦੇ ਨੂੰ ਚਾਹ ਅੱਜ ਮੈਂ ਬਣਾ ਕੇ ਲੱਗਾ ਪੀਣ ਹਜੇ, ਕਿਉਂਕਿ ਘਰ ਦੇ ਥੋੜ੍ਹੇ ਸੁੱਤੇ ਆ। ਫਿਰ ਮੈਂ ਆਪੇ ਅੱਜ ਚਾਹ ਦਾ ਅਰੇਂਜਮੈਂਟ ਕਰਕੇ ਬਣਾ ਬਣੂ ਕੇ ਪੀਏ, ਫਿਰ ਆਪਾਂ ਪਹੁੰਚਦੇ ਹਾਂ। ਬਾਹਰ ਚੱਲ ਜਾਣਾ ਘਰੋਂ, ਆਪੇ ਆ ਜਾਣਾ ਲੈਣ ਉਹਨਾਂ ਨੇ। ਲਓ ਮਿੱਤਰੋ, ਦੁੱਧ ਆਪਾਂ ਲਿਆ ਜੇ ਪਾ, ਸਿੱਧੀ ਆਪਾਂ ਦੁੱਧ 'ਚ ਪੱਤੀ ਪਾਉਣੀ ਆ। ਸਿੱਧੀ ਦੁੱਧ 'ਚ ਪੱਤੀ ਪਾਈ ਦੀ, ਪਾਣੀ ਆਪਾਂ ਪਾਈ ਦਾ ਨਹੀਂ, ਪਾਣੀ ਦਾ ਨਾਮ ਮਿਟਾ ਹੀ ਦਿੱਤਾ ਆਪਾਂ। ਚਾਹ ਬਣ ਲੈਣ ਦੋ, ਫਿਰ ਆਪਾਂ ਚਾਹ ਚੂਹ ਪੀ ਕੇ ਫਿਰ ਆਪਾਂ ਨਿਕਲਦੇ ਹਾਂ। ਤੁਹਾਨੂੰ ਪਤਾ ਚਾਹ ਤੋਂ ਬਗੈਰ ਕਿੱਥੇ ਉੱਠਿਆ ਜਾਂਦਾ ਯਾਰ ਬੰਦੇ ਤੋਂ। ਚਾਹ ਤੇ ਪਹਿਲੀ ਮੀਲ ਆ ਇੱਕ ਹਿਸਾਬ ਦੀ। ਮੈਂ ਨਾ ਮਤਲਬ ਦੋ ਚਾਰ ਦਿਨਾਂ ਤੋਂ ਮਤਲਬ ਕਿ ਟਾਈਮ ਨਾਲ ਉੱਠਣ ਦਿਆਂ ਥੋੜ੍ਹਾ, ਜਿੱਦਾਂ ਪੰਜ ਛੇ ਵਜੇ ਇੰਨੇ ਕੁ ਵਜੇ ਦੇ ਕਰੀਬ ਉੱਠਣ ਦਿਆਂ, ਅਤੇ ਮੈਨੂੰ ਨਾ ਅਲੱਗ ਜਿਹੀ ਫੀਲਿੰਗ ਆਉਂਦੀ, ਜਿੱਦਾਂ ਫੀਲਿੰਗ ਕਹਿ ਸਕਦੇ ਵੀ ਜਿੱਦਾਂ ਸਰੀਰ ਮਤਲਬ ਕਿ ਥੋੜ੍ਹਾ ਐਕਟਿਵ ਰਹਿੰਦਾ ਆ। ਹੁਣ ਚਲੋ ਫਿਰ ਵੀ ਇੱਕ ਗੱਲ ਹੈਗੀ ਆ ਵੀ ਐਕਟਿਵਨੈਸ ਰਹਿੰਦੀ ਸਰੀਰ 'ਚ, ਟਾਈਮ ਨਾਲ ਉੱਠ ਜਿਆ ਕਰਨਾ ਯਾਰ ਤੜਕੇ। ਬਾਲਾ ਵੀ ਆ ਗਿਆ ਜੀ ਇੱਧਰ। ਕਹਿੰਦੇ ਨਹੀਂ ਹੁੰਦੇ ਚਾਹ ਨੂੰ ਉਦੋਂ ਤੱਕ ਰਿੰਨੋ ਕੁੜੀਆ ਜਦੋਂ ਤੱਕ ਕਮਲੀ ਨਾ ਹੋ ਜੇ। ਜਿਹੜਾ ਮਿੱਤਰੋ ਆਹ ਕੰਬੀਨੇਸ਼ਨ ਹੈ ਨਾ ਰਸਾਂ ਨਾਲ ਚਾਹ ਦਾ, ਇਹ ਗੱਲ ਵੱਖਰੀ ਆ। ਇਹ ਗੱਲ ਮਿੱਤਰੋ ਪਿੰਡਾਂ ਵਾਲੇ ਹੀ ਜਾਣ ਸਕਦੇ ਵੀ ਗਲਾਸੀ 'ਚ ਚਾਹ ਪੀਣ ਦਾ ਕਿੱਡਾ ਨਜ਼ਾਰਾ ਆਉਂਦਾ। ਇੱਧਰ ਮਾਹੌਲ ਚਾਲ ਵੇਖੋ ਤੁਸੀਂ ਤੜਕੇ ਸਵੇਰ ਦੀ, ਗੁੱਡ ਮਾਰਨਿੰਗ। ਕੋਈ ਆ ਮੇਰੇ ਹਿਸਾਬ ਨਾਲ ਉੱਠਿਆ ਨਾ ਅੱਜ, ਮੈਂ ਮੇਰੇ ਹਿਸਾਬ ਨਾਲ ਮਹੱਲੇ 'ਚੋਂ ਮੈਂ ਉਹ ਪਹਿਲਾ ਇਨਸਾਨ ਹੈ ਜਿਹੜਾ ਪਹਿਲਾ ਟਾਈਮ 'ਤੇ ਉੱਠ ਗਿਆ। ਮੈਂ ਨਾ ਅੱਗੇ ਮਿੱਤਰੋ ਇੱਕ ਗੱਲ ਸੋਚਣ ਦਿਆਂ ਸੀ ਵੀ ਜਿੱਦਾਂ ਹੁਣ ਆਪਾਂ ਆਪਣੇ ਘਰੇ ਬੈਠੇ ਹਾਂ, ਜਿੱਦਾਂ ਮਤਲਬ ਕਿ ਚੱਲ ਇੱਕ ਹਿਸਾਬ ਦਾ ਘਰ ਦੇ ਆਪਾਂ ਨੂੰ ਸਪੋਰਟ ਕਰੀ ਜਾਂਦੇ, ਜੇ ਮੰਨ ਲਓ ਕਿਤੇ ਬੰਦਾ ਕੱਲ੍ਹ ਨੂੰ ਉਰੇ ਪਰੇ ਕੰਮ ਕੁੰਮ ਕਰਨ ਕਿਤੇ ਚੱਲ ਜੇ ਤੇ ਫੇਰ ਤੇ ਚਲੋ ਸਾਰੇ ਕੰਮ ਆਪੇ ਕਰਨੇ ਪੈਣੇ ਆ। ਉਹ ਗੱਲ ਹੈ ਨਾ ਵੀ ਜਿੱਦਾਂ ਇੱਕ ਹਿਸਾਬ ਦਾ ਕਹਿ ਸਕਦੇ ਵੀ ਬੰਦਾ ਘਰੇ ਰਾਜਾ ਹੁੰਦਾ ਜੇ ਤੇ ਬਾਹਰ ਜਾ ਕੇ ਮੰਗਤਿਆਂ ਵਾਂਗੂ ਰੋਟੀ ਖਾਣੀ ਪੈਂਦੀ ਆ। ਇਹ ਵੀ ਨਹੀਂ ਪਤਾ ਵੀ ਆਪ ਬਣਾਉਣੀ ਪੈਣੀ ਆ, ਬਣ ਜੂਗੀ ਕਿ ਨਹੀਂ। ਇੱਕ ਗੱਲ ਆ ਵੀ ਜਿਹੜਾ ਨਜ਼ਾਰਾ ਪਿੰਡਾਂ 'ਚ ਆ, ਘਰੇ ਨਜ਼ਾਰੇ ਦਾ, ਉਹ ਇੰਡੀਆ ਨਜ਼ਾਰੇ ਆ। ਜੇ ਕੋਈ ਸੱਜਣ ਮਿੱਤਰ ਚੱਲਿਆ ਬਾਹਰ ਜਾਂ ਕੋਈ ਵੀ, ਸਾਡਾ ਵੀ ਨਹੀਂ ਪਤਾ, ਬਾਕੀ ਚੱਲ ਵੀ ਜਾਈਏ, ਰੱਬ 'ਤੇ ਆ, ਰੱਬ ਦੇ ਡੋਰਾਂ ਸੁੱਟੀਆਂ, ਬਾਬੇ ਨੇ ਲੈ ਕੇ ਜਾਣਾ ਆਪਾਂ ਨੂੰ। ਹਾਲੇ ਆਪਣਾ ਵੀ ਨਹੀਂ ਕੋਈ ਪਤਾ ਕਦੋਂ ਚੱਲ ਜਾਈਏ। ਵਧੀਆ ਮੈਂ ਨਾ ਸਾਰੇ ਵੀਰ ਭਰਾ ਜਾਣ, ਸਾਰੇ ਹੀ ਜਾਣ, ਸਾਰੇ ਆਪਣੀ ਲਾਈਫ 'ਚ ਸੈੱਟ ਹੋਣ, ਜਿੱਦਾਂ ਵੀ ਆ ਨਜ਼ਾਰੇ ਲੈਣ, ਸਾਰੇ ਆਪਣੇ ਘਰ ਪਰਿਵਾਰ ਸੁਖੀ ਕਰਨ। ਓਏ ਹੋਏ, ਜਿਹੜੀ ਚਾਹ ਬਣ ਗਈ ਨਾ ਅੱਜ ਮੇਰੇ ਹੱਥੋਂ, ਇਹਨੇ ਕਹਿਰ ਕਰਾਇਆ ਜੀ।
ਤੁਸੀਂ ਕਿਤੇ ਲਾਗੇ ਹੁੰਦੇ ਤੁਹਾਨੂੰ ਘੁੱਟ ਪਿਆਉਣੀ ਸੀ ਇੱਕ ਤੇ ਤੁਸੀਂ ਆਪੇ ਦੱਸ ਦੇਣਾ ਵੀ ਗਗਨ ਕਿੱਡੀ ਸਵਾਦ ਚਾਹ ਬਣਾਉਂਦਾ ਵਾ। ਹਾਂਜੀ ਮਿੱਤਰੋ, ਤੇ ਅਸੀਂ ਹੁਣ ਜਾਂਦੇ ਥੋੜਾ ਲੈਣ ਕੇ ਸੱਜਣ ਨੂੰ, ਉਹ ਗਿਆ ਸੀ ਰਾਤ ਦਾ ਕਿਤੇ, ਲੈ ਕੇ ਉਹਨੂੰ ਵੀ ਜਾਣਾ ਨਾਲ, ਤੇ ਤਾਂ ਕਰਕੇ ਉਹਨੂੰ ਥੋੜਾ ਬਹੁਤ ਸਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਦੁੱਖ ਨਾ ਜਾ। ਵੇਖ ਲਓ ਮਿੱਤਰੋ, ਇਹ ਰੈਡੀ ਨਹੀਂ ਹੁੰਦਾ ਜਦੋਂ ਬੰਦਾ ਨਾ ਇਦਾਂ, ਮਤਲਬ ਕਿ ਆਪਾਂ ਚੰਗੇ ਕੰਮ ਕਰਨ ਦੇ ਔਰ ਆਪਾਂ ਜਾਂਦੇ ਆ। ਹੁਣ ਅਸੀਂ ਸਾਰਿਆਂ ਨੇ ਪ੍ਰਣ ਕੀਤਾ ਹਰ ਸੰਡੇ ਦੇ ਸੰਡੇ ਬਾਬਾ ਦੀਪ ਸਿੰਘ ਜੀ ਦੀ ਨਗਰੀ 'ਚ ਜਾਣਾ, ਤੇ ਇਹੋ ਜਿਹੇ ਲੋਕ ਆਪਾਂ ਨੂੰ ਮਤਲਬ ਕਿ ਡਿਸਟਰੈਕਟ ਕਰਦੇ ਆ ਰਾਸਤੇ। ਹੁਣ ਅਸੀਂ ਟਾਈਮ ਨਾਲ ਸਾਰੇ ਤਿਆਰ ਹੋ ਗਏ, ਪਰ ਜੇ ਇਹ ਟਾਈਮ ਨਾਲ ਤਿਆਰ ਹੋ ਜਾਂਦਾ ਅਸੀਂ ਵੀ ਟਾਈਮ ਨਾਲ ਚੱਲ ਜਾਣਾ। ਆ ਆਹ ਵੇਖੋ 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 ਜੀ ਵੇਖੋ,
ਆ ਆ ਵੀਰ ਜੀ ਨੌਜਵਾਨ ਪੀੜ੍ਹੀ ਆ ਜੀ। ਤੇ ਚਾਰ ਵਜੇ ਦਾ ਕਿਹਾ ਤੇ ਛੇ ਵੱਜ ਗਏ ਆ।
ਬੁਰਸ਼ ਬੁਰਸ਼ ਤੇ ਤੂੰ ਹੁਣ ਕਰਨ ਦਾ,
ਸਾਰਾ ਕੁਝ ਤੇ ਹੁਣ ਕਰਾ ਕੇ ਲਏ।
ਮੈਂ ਸਾਰਾ ਕੁਝ ਨਹਾ ਮੈਂ ਆਇਆ ਸੀ
ਬੁਰਸ਼ ਤੇ ਤੂੰ ਹੁਣ ਕੀਤਾ ਨਾ ਤੂੰ ਕੀ ਆ।
ਤੇ ਨਹਾ ਤਾਂ ਮੈਂ ਲਿਆ ਸੀ। ਹੁਣੀ ਮਮਾ ਸਵੇਰੇ ਚਾਰ ਵਜੇ ਦਾ ਤਿਆਰ ਵਾਂ ਮੈਂ, ਸਾਢੇ ਚਾਰ।
ਚੰਗਾ ਭਲਾ ਤਿਆਰ ਹੋਇਆ, ਨਵੇਂ ਕੱਪੜੇ ਇਹਨੇ ਪਾਏ। ਕੁਝ ਲੋਕਾਂ ਦਾ ਕਰਕੇ ਤੇ ਸਾਰਿਆਂ ਨੂੰ ਸੁਣਨੀਆਂ ਪੈਂਦੀਆਂ।
ਹੁਣ ਸ਼ਰਾਰਤੀ ਅਨਸਰਾਂ ਕਰਕੇ ਸਾਰੇ ਲੇਟ ਹੋ ਗਏ।
ਜਦੋਂ ਤੁਹਾਨੂੰ ਪਤਾ ਵੀ ਗੁਰਦੁਆਰਾ ਸਾਹਿਬ ਜਾਣਾ ਵਾ ਗੁਰੂ ਦੀ ਨਗਰੀ, ਤੇ ਬੰਦਾ ਟਾਈਮ ਨਾਲ ਤਿਆਰ ਹੋ ਜੇ ਗੁਰੂਆ। ਪਰ ਇਹ ਗੱਲ ਨਹੀਂ, ਦਿਲੋਂ ਤੋਂ ਦਿਲ ਟੁੱਟ ਗਏ। ਮੂੰਹ ਇਹ ਕਿੱਦਾਂ ਦੇ ਬਣਾਉਂਦਾ, ਲੋਕ ਖੋਲਣ ਲੱਗਿਆ ਕਰਨੀ ਮਾਲਕਾ।
ਵਾਹਿਗੁਰੂ ਮਿਹਰ ਕਰੀਂਦਾ ਤੇ
ਵਾਹਿਗੁਰੂ ਵਾਹਿਗੁਰੂ, ਧੰਨ ਬਾਬਾ ਨੌ ਸਿੰਘ ਜੀ, ਧੰਨ ਬਾਬਾ ਦੀਪ ਸਿੰਘ। ਹਾਂਜੀ ਵੀਰ ਜੀ, ਆਪ ਆ ਗਏ ਸ਼੍ਰੀ ਟਾਹਲਾ ਸਾਹਿਬ ਜੀ। ਮਾਮਾ ਕਿੰਨੇ ਜਾਣੇ ਕਮੈਂਟ ਕਰਦੇ ਨਰੈਣ ਬੋਲਦਾ ਨਹੀਂ ਬੋਲਦਾ ਨਹੀਂ ਆ। ਹੁਣ ਮੇਰੀ ਥੋੜੀ ਗਲਤੀ, ਮੈਂ ਧੱਕੇ ਨਾਲ ਥੋੜੀ ਇਹਨੂੰ ਹੁਣ ਕੀ ਕਹੀਏ ਵੀ ਇਹਨੂੰ ਬੋਲ ਬੋਲਣ ਇਹ ਭਾਜੀ।
ਤੇ ਭਰਾਵਾ ਬੋਲਦਾ ਤਾਂ ਹੈਗਾ ਵਾਂ, ਬੋਲਦਾ ਵਾਂ ਮਹਾਰਾਜ।
ਬਾਕੀ ਯਾਰ ਸਵੇਰ ਦੇ ਕਿੰਨੇ ਵੱਜ ਗਏ ਆ, ਸੰਗਤਾਂ ਨੂੰ ਦੱਸ ਦੇ ਕਿੰਨੇ ਵੱਜ ਗਏ। ਅੜਤਾਲੀ, ਸੱਤ ਵੱਜ ਕੇ ਅੜਤਾਲੀ ਮਿੰਟ ਹੋ ਗਏ ਜੇ, ਤੇ ਛੇ ਵਜੇ ਪਿੰਡੋਂ ਤੁਰੇ ਸੀ, ਸਾਢੇ ਸੱਤ ਵਜੇ ਇੱਥੇ ਪਹੁੰਚ ਗਏ।
ਨਹੀਂ
ਦੀ ਸੰਗਤ ਬਹੁਤ ਜ਼ਿਆਦੀ ਆਈ।
ਆਹੋ ਗੁਰਦੁਆਰੇ ਤੇ ਮੰਮਾ ਕਿਹੜਾ ਕਰਦਾ
ਮੱਥਾ ਟੇਕ ਕੇ ਲੰਗਰ ਪਾਣੀ ਛਕ ਕੇ ਚਾਹ ਚੂ ਪੀ ਲਈ ਆਪਾਂ। ਇਹ ਲੋ ਜੀ ਭਰਾਵਾ, ਫਿਰ ਕੀ
ਤੇ ਭਰਾਵਾ ਫਿਰ ਕਿਹੜੀ ਗੱਲ, ਜਿਮ ਲਈ ਲੈਣੀ ਚਾਹੀਦੀ।
ਜੇ ਮੰਮਾ ਬੰਦਾ ਕੱਪੜੇ ਹੁਣ ਆ ਵੇਖ ਲਓ, ਇਹ ਚੋਂ ਸ਼ਰਟਾਂ ਵੇਖ ਲਓ ਸਾਰੀਆਂ। ਹੁਣ ਜਿੱਦਣ ਵੰਡਰਲੈਂਡ ਗਏ ਲੁਕੀ ਕਿੱਧਰ ਜਾਣਾ ਤੂੰ ਸਾ ਮਾਮਾ ਜੇ ਚਵਲਾਂ ਫੜੀਆਂ ਤੇ ਰੱਖਦੀਆਂ ਗੁਰੂਆ।
ਚੱਪਲਾਂ ਲਗਾਉਣ ਲੱਗਾ ਸੀ,
ਵੇਖ ਲਓ ਇੱਥੇ ਵੇ
ਲਗਾਉਣ ਲੱਗਾ ਸੀ ਭਰਾਵਾ ਮੈਂ ਵੀ।
ਵੀਰ ਤੋਂ ਗੱਡੀ ਨਹੀਂ ਨਿਕਲਣ ਦੀ। ਆਏ ਓਏ, ਸ਼ੌਕ ਦਾ ਕੋਈ ਮੁੱਲ ਨਹੀਂ। ਵੇਖੋ ਗੱਡੀ, ਮੈਂ ਨਾ ਟੌਪ ਦੀ ਲੱਗਣ ਦੀ ਗੱਡੀ। ਸਵਿਫਟ ਪਹਿਲੀ ਵਾਰੀ ਵੇਖੀ ਮੈਂ ਕਾਲੇ ਰੰਗ ਦੀ, ਏਡੇ ਵਧੀਆ ਵੀਲ ਪਏ ਹੋਣ। ਅੱਛਾ ਇਹ ਭਾਜੀ ਕਦੋਂ ਕਢਾਈ ਆਪਾਂ, ਕਿਹੜੀ ਸਾਲ ਚ? ਵੱਡੇ ਗਿਫਟ ਮਿਲਿਆ ਵਾ ਤੁਹਾਡੀ ਗੱਡੀ, ਭਾਵੇਂ ਜਿੱਦਾਂ ਮਰਜ਼ੀ ਕਾਲੀ ਦਾ ਰੂਪ ਜਾਨ ਨਾ।
ਨਹੀਂ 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 ਯਾਰ
ਆਪਾਂ ਦੇ ਆ ਗਏ ਜੇ ਮਿੱਤਰੋ ਅੰਮ੍ਰਿਤਸਰ, ਸ਼ਹੀਦਾਂ ਸਾਹਿਬ ਆ ਗਏ ਆ ਬਿਲਕੁਲ ਮਤਲਬ ਅੰਮ੍ਰਿਤਸਰ ਦੇ ਨੀਅਰ ਬਾਏ। ਹੁਣ ਆਪਾਂ ਜੋੜਾ ਇੱਥੇ ਜਮ੍ਹਾਂ ਕਰਾ ਕੇ ਇੱਥੇ ਆਪਾਂ ਦਰਸ਼ਨ ਮੇਲੇ ਕਰ ਆਉਣੇ ਆ। ਬਸ ਹੁਣ ਲੱਗੇ ਆ ਲਾਈਨ ਦੇ ਵਿੱਚ। ਆਹ ਵੇਖੋ ਕਿੰਨੀ ਜ਼ਿਆਦੀ ਸੰਗਤ ਆ, ਬਹੁਤ ਜ਼ਿਆਦੀ।
ਬਾਬਾ ਜੀ।
ਲਗਭਗ ਸਾਨੂੰ ਡੇਢ ਘੰਟਾ ਹੋ ਗਿਆ ਨਾ ਲਾਈਨ 'ਚ ਲੱਗਿਆ ਨੂੰ, ਤੇ ਕਦੀ ਇੱਧਰ ਜਾਈਦਾ ਕਦੀ ਉੱਧਰ।
ਸਤਨਾਮ।
ਜੀ ਮੇਰੀ ਗੱਲ ਸੁਣੋ, ਆਪਾਂ ਖਲੋਤੇ ਆ ਰਾਮਗੜੀਆ ਗੇਟ ਦੇ ਬਿਲਕੁਲ ਸਾਹਮਣੇ। ਹੁਣ ਆਪਾਂ ਮੱਥਾ ਟੇਕ ਕੇ ਆ ਗਏ ਆ। ਹੁਣ ਆਪਾਂ ਥੋੜੇ ਨਾ ਨਾਲ ਦੇ ਆਡੇ ਗਏ ਚੌਲ ਲੈਣ। ਸੰਗਤਾਂ ਸਾਡੇ ਮੂੰਹ ਵੱਲ ਵੇਖ ਕੇ ਹੱਸਣ ਆ, ਪਰ ਆਪਾਂ ਨਹੀਂ, ਪਰ ਆਪਾਂ ਸੰਗਣਾ ਨਹੀਂ ਆ ਬਿਲਕੁਲ, ਸੰਗ ਨਹੀਂ ਆਉਂਦੀ ਬਿਲਕੁਲ ਵੀ ਇੱਕ ਪਰਸੈਂਟ ਦੀ ਵੀ।
ਤੂੰ ਹੋਰ ਕਿਤੇ ਚੱਲ ਜਾ।
ਵੇਖੋ ਕਿੰਨੀ ਸੰਗਤ ਆ। ਆਪਾਂ ਤੁਹਾਨੂੰ ਇਹ ਗੱਲ ਕਹਿੰਦੇ ਆ, ਜਿਹੜਾ ਸਕੂਨ ਇੱਥੇ ਆ ਗਏ ਉਹ ਕਿਤੇ ਨਹੀਂ ਮਿਲਣਾ। ਹਰ ਸੰਡੇ ਸੰਡੇ ਆਇਆ ਕਰੋ। ਗੁਰਭੇਜ ਵੀਰ, ਅਸੀਂ ਕੱਲ ਹੁਣ ਗਏ ਨਾ, ਇਦਾਂ ਮੈਂ ਵਲੌਗ ਬਣਾਉਂਦਿਆਂ ਜਿੱਦਾਂ ਹੁਣ ਬਣਾਉਂਦਿਆਂ ਵਾਂ, ਸਾਨੂੰ ਪੰਜ ਛੇ ਜਣੇ ਮਿਲੇ, ਆਂਦੇ ਤੁਸੀਂ ਵਲੌਗ ਬਣਾਉਂਦੇ ਜੇ, ਚੈਨਲ ਦਾ ਨਾਮ ਦੱਸੋ, ਤੁਹਾਡਾ ਸਬਸਕ੍ਰਾਈਬ ਕਰੀਏ। ਤੇ ਫਾਇਦਾ ਕਿਹਨੂੰ ਹੋਇਆ? ਆਪਾਂ ਨੂੰ ਹੋਇਆ ਕਿ ਉਹਨਾਂ ਨੂੰ ਹੋਇਆ? ਮੰਮਾ ਮੈਂ ਨਾ ਮਿੱਤਰੋ ਗੱਲ ਬਣ ਗਈ ਜੇ ਇੱਧਰ ਬਹੁਤ ਜ਼ਿਆਦੀ, ਓਕੇ ਹੋ ਗਿਆ ਇਹ ਕੰਮ। ਚੌਲਾਂ ਦੀ ਪ੍ਰਾਪਤੀ ਨੂੰ ਬੜੇ ਟਾਈਮ ਬਾਅਦ ਹੋਈ। ਤੇ ਬਾਕੀ ਵੀਰ ਜੀ ਹੁਣ ਖਾ ਕੇ ਚੌਲ ਤੇ ਆਪਾਂ ਚੱਲੇ ਹੁਣ ਤਰਨ ਤਾਰਨ। ਇਹਨੇ ਵੀਰ ਨੇ ਕੱਪੜੇ ਲੈਣੇ ਥੋੜੇ ਜਿਹੇ, ਲੈਣੇ ਕੱਪੜੇ। ਅਸੀਂ ਜਾਣਾ ਚਾਰ ਤਰੀਕ ਨੂੰ ਕਿਤੇ, ਤੁਹਾਨੂੰ ਸਰਪ੍ਰਾਈਜ਼ ਦਿੰਨੇ ਆ, ਬੜੀ ਵਧੀਆ ਜਗ੍ਹਾ ਵਾ। ਤੇ ਮਿੱਤਰੋ ਅਸੀਂ ਆਵੇ ਆ ਗਏ ਆ, ਬਸ ਉਦਾਂ ਥੋੜਾ ਰੁਕੇ, ਸਮਾਨ ਜਿਹਾ ਲੈਣਾ ਹੈ, ਕੋਈ ਆਉਂਦੇ ਬੰਦੇ ਆਪਣੇ ਖਾਸ ਹੀ। ਤੇ ਬਸ ਹੁਣ ਉੱਥੋਂ ਟੇਕ ਆਏ ਮੱਥਾ ਮਿੱਤਰੋ, ਸਾਰੇ ਕੰਮ ਕਾਰ ਕਰ ਆਏ ਵਿਹਲੇ। ਆਪਾਂ ਨਾ ਥੋੜੇ ਦਿਨਾਂ ਨੂੰ ਤੁਹਾਨੂੰ ਅੱਗੇ ਵੀ ਦੱਸਣ ਦੇ ਜਾਣਾ ਕਿਤੇ, ਤੁਹਾਨੂੰ ਦੱਸਾਂਗੇ ਕਿੱਥੇ ਜਾਣਾ ਵਾ। ਤਿੰਨ ਚਾਰ ਟੂਰ ਆਪਾਂ ਕੱਢ ਕੇ ਆਉਣੇ ਹੁਣ ਲਗਾਤਾਰ ਹੀ, ਤੁਹਾਨੂੰ ਲਗਾਤਾਰ ਹੀ ਟੂਰਾਂ ਨਾਲ ਸਾਂਝੇ ਕਰਾਉਣਾ ਹੁਣ ਆਪਾਂ। ਹੁਣ ਸੱਚ ਆਪਾਂ ਜਾਣਾ ਰਗੜਾ ਲਾਉਣਾ ਕਿ ਨਹੀਂ ਦੱਸੋ ਮਿੱਤਰੋ?
ਲਾਉਣਾ ਵਾ, ਵੇਨੇ ਆ।
ਲਾਉਣਾ ਜਾ ਕੇ ਰਗੜੋ ਰਗੜੀ ਹੋਣਾ ਕੰਮ।
ਹੁਣ ਆਪਾਂ ਲਾਉਣਾ ਜੇ ਰਗੜਾ ਜਾ ਕੇ, ਕੰਮ ਓਕੇ ਰਿਪੋਰਟ ਕਰਾ ਦੇਣਾ ਆਪਾਂ ਪੂਰਾ ਹੀ। ਵੇਖਿਓ ਸ਼ਹੀਦੀ ਵੀ ਤੇ ਦੂਜਾ ਵੀ ਲੱਗੂਗਾ, ਸਾਰੇ ਲੱਗਣਗੇ।
ਗੁਰੂ।
ਤੇ ਹੁਣ ਮਿੱਤਰੋ ਆਪਾਂ ਸਿੱਧਾ ਪਿੰਡ ਜਾ ਕੇ ਮਿਲਾਂਗੇ ਤੁਹਾਨੂੰ।
ਹੁਣ ਇੱਕ ਵਾਰ ਕੈਮਰਾ ਤੇ ਕਰ ਆਂਦਾ, ਦੋਵਾਂ ਭਰਾ ਨੇ ਗੱਡੀ ਜਾਣਾ, ਤੁਸੀਂ ਸਾਰੇ ਬੱਸ ਚ ਆਉਣੇ ਚਾਹੀਦੇ ਆ।
ਕੋਈ ਨਹੀਂ ਯਾਰ, ਇਹ ਹੁਣ ਵੇਲਾ ਦੱਸੂਗਾ।
ਇਹ ਹੁਣ ਵਲੌਗ ਚ ਇਹ ਗੱਲ ਕਹਿ ਨਾ ਤੂੰ ਆਪ ਮੁੱਕਰਿਆ ਨਾ ਕਰ।
ਸਰਪ੍ਰਾਈਜ਼ ਏਦਾਂ ਵੀ ਆਪਾਂ ਜਾਣਾ।
ਉਹ ਗੱਡੀਆਂ
ਮਿੱਤਰੋ ਅਸੀਂ ਖਲੋਤੇ ਕਿਤੇ ਰੋਡ ਤੇ, ਵੀਰ ਫੋਨ ਤੇ ਲੱਗਾ ਰਹਿੰਦਾ ਵਾ।
ਉਹ ਭਰਾ ਘਰੋਂ ਆਇਆ ਤੇ ਟੈਨਸ਼ਨ ਲੈਂਦੇ ਵੀਰੋ ਮੇਰੀ, ਕੱਲਾ ਕੱਲਾ ਮੁੰਡਾ ਉਹਨਾਂ ਦਾ।
ਹਾਂਜੀ ਭਾਈ,
ਵਧੀਆ ਭਾਈ।
ਆ ਕੀ ਕਰਾ ਲਿਆ ਜੱਗਾ?
ਰਫਲ ਨਹੀਂ ਦਿੱਤੀ ਸਾਈ ਟ੍ਰੇਨ ਬੰਦ।
ਉਰੇ ਆਓ ਭਾਜੀ। ਆ ਆ ਵੀਰ ਗੁੱਸਾ ਬੜਾ ਕਰਦਾ ਯਾਰ ਛੇਤੀ ਭਾਜੀ, ਪਤਾ ਨਹੀਂ ਇੱਧਰ ਦੇਖੋ, ਇਹਦਾ ਹਰ ਵਲੌਗ 'ਚ ਮੂੰਹ ਬਣਿਆ ਰਹਿੰਦਾ। ਜੱਗੇ ਭਾਜੀ ਇਹ ਲੜਦੇ ਰਹਿੰਦੇ।
ਆਹ ਤੇ ਨਾ ਕਰ ਦੇਣਾ
ਮੇਰੀ ਗੱਲ ਸੁਣ ਮਾਮਾ, ਹੱਸ ਖੇਡ ਕੇ
ਉਹ ਨਹੀਂ ਯਾਰ, ਜਦੋਂ ਮੈਂ ਗੱਲ ਤੇਰੇ ਨਾਲ ਕਰਨੀ, ਇਹਦਾ ਕੀ ਮਤਲਬ ਵਿੱਚ ਬੋਲਣ ਦਾ?
ਯਾਰ, ਹੱਸ ਖੇਡ ਕੇ ਜ਼ਿੰਦਗੀ ਬਤੀਤ ਕਰੋ।
ਉਹ ਇਹਦਾ ਮਤਲਬ ਕੀ ਬੋਲਣ ਦਾ ਵਿੱਚ? ਮਤਲਬ ਕੀ ਬੋਲਣ ਦਾ ਵਿੱਚ?
ਓ ਯਾਰ ਬੰਦਾ, ਉਹ ਯਾਰ
ਉਹ ਉਹ ਉਹਨੂੰ ਬੋਲੀ ਨਾ, ਤੂੰ ਹੱਸ, ਉਹਨੇ ਉਹ ਦਿਆ ਵਾ।
ਏਦਾਂ ਬੋਲਣਾ ਹੀ। ਓਏ ਨਹੀਂ, ਆਪ ਆਪਣੇ
ਚੰਨ ਰਹਿੰਦਾ ਅੰਬਰਾਂ ਤੇ।
ਤੇ ਬਹਿੰਦਾ, ਦੂਜਾ ਨਾਲ ਸੀਟ ਤੇ ਬਹਿੰਦਾ, ਸੀਟ ਤੇ ਬਹਿੰਦਾ।
ਆ ਖੁਸ਼ ਹੋ ਗਿਆ ਈ ਓਏ। ਆ ਜਿੱਦਾਂ ਜਾਣਾ ਵਾ, ਆ ਜਿੱਦਾਂ ਜਾਣਾ ਵਾ। ਮਿੱਤਰੋ, ਆ ਗਏ ਆ ਪਿੰਡ ਗੋਇੰਦਵਾਲ ਸਾਹਿਬ ਤੇ ਥੋੜਾ ਦੁੱਧ ਲੈਣ ਆਏ ਆ, ਰਸਤ ਲੈਣੀ ਆਪਾਂ। ਹੁਣ ਤੁਹਾਨੂੰ ਪਤਾ ਆਪਣਾ ਰੋਜ਼ ਦੀ ਰੁਟੀਨ ਆ ਹਰ ਸੰਡੇ ਦੀ ਵੀ ਆਪਾਂ ਰਗੜਾ ਲਾਉਣਾ ਹੀ ਲਾਉਣਾ, ਰਗੜੇ ਤੋਂ ਬਿਨਾਂ ਗੱਡੀ ਚੱਲਦੀ ਨਹੀਂ ਆ।
ਨਾ ਕਿਤੇ ਹੋਰ ਵੀਰ ਵਧੀਆ ਵਧੀਆ ਵੀਰ, ਕਾਇਮ, ਤੁਸੀਂ ਸੁਣਾਓ?
ਜੀ ਦਿਸ਼ਾਂਤ ਭਾਜੀ, ਹੋਰ ਵੀਰ ਜੀ ਕੀ ਹਾਲ ਚਾਲ ਜੇ? ਕਾਇਮ ਜੇ? ਵਧੀਆ ਜਾਨ, ਓਕੇ ਰਿਪੋਰਟ। ਹੋਰ ਸੁਣਾ? ਚਲੋ ਫਿਰ ਭਾਜੀ, ਗਲਤੀ ਹੋ ਗਈ, ਸੌਰੀ ਭਾਜੀ, ਗਲਤੀ ਹੋ ਗਈ ਵੀਰ।
ਸ਼ੀਸ਼ੇ ਨੂੰ ਕਿਤੇ ਢੋਲ ਲਾਈ ਜਾਂਦਾ।
ਪੰਪ ਐਕਸ਼ਨ ਕਿਨੇ ਰੱਖੀ ਮੇਰੀ?
ਇਹ ਆਪਾਂ ਵਲੌਗ ਚੈਨਲ ਸ਼ੁਰੂ ਕੀਤਾ, ਪਤਾ ਤੁਹਾਨੂੰ ਸੱਚ?
ਵੇਖਿਆ ਵੇਖਿਆ ਮੈਂ, ਬਹੁਤ ਬਹੁਤ ਵਧੀਆ।
ਤੁਸੀਂ ਭਾਜੀ ਵੇਖਿਆ ਕਰੋ ਭਾਜੀ।
ਵੇਖਣਾ ਵੇਖਣਾ ਵੀਰ, ਮੈਂ ਵੇਖਣਾ।
ਹਾਂ, ਇਹਨੂੰ ਵੀ ਹੋ ਗਿਆ ਵਾ
ਸੱਟ ਬੜੀ ਲੱਗਦੀ ਵਿਚਾਰੇ ਦੇ ਆ ਤੜਾਈ।
ਜੀ। ਜਿੱਥੇ ਆਪਾਂ ਤੁਹਾਨੂੰ ਕਿਹਾ ਸੀ, ਤੁਹਾਨੂੰ ਪਤਾ ਰਗੜਾ ਰਗੜੇ ਤੋਂ ਬਿਨਾਂ ਨਹੀਂ ਬੰਦੇ ਰਹਿ ਸਕਦੇ ਸਾਡੇ, ਨਹੀਂ ਰਹਿ ਸਕਦੇ। ਆਏ ਓਏ, ਇੱਥੇ ਰੱਖ। ਹਾਂ ਮਿੱਤਰੋ, ਆਵੇ ਆ ਗਏ, ਹੁਣ ਰਗੜਾ ਲੱਗੇ ਕਰਨ ਸ਼ੁਰੂ। ਹੋ ਸੋਹਣੇ ਮੁੰਡੇ, ਕੋਈ ਨਹੀਂ, ਇੰਨੇ ਕੁ ਰਸਤ ਨਾਲ ਸਰ ਜਾਣਾ ਆਪਾਂ ਕਿਹੜਾ ਕਿਤੇ ਆਪਾਂ ਕਿਹੜਾ ਜੰਗ ਲੜਨੀ ਆ।
ਆਪਾਂ ਚਾਰ ਜਣੇ ਹੀ ਆ ਤੇ ਬਸ ਠੀਕ ਆ ਫਿਰ ਸਰ ਜਾਣਾ ਵਾ।
ਆਹੋ, ਗੱਲ ਹੀ ਆ ਕਾਲ। ਆਇਓ ਯਾਰ, ਇਦਾਂ ਨਾ ਕਰੋ, ਆਉਂਦੇ ਨਹੀਂ ਯਾਰ। ਕੀ ਤੁਹਾਨੂੰ ਪਤਾ ਇਹਦੋਂ ਬਿਨਾਂ ਨਹੀਂ ਜ਼ਿੰਦਗੀ ਚੱਲਦੀ ਜੇ ਤਾਂ। ਹੋਰ ਮਿੱਤਰੋ, ਆ ਜਾਓ ਫਿਰ ਜੇ ਪੀਣਾ ਕਿਸੇ ਨੇ, ਪਰਸਨਲੀ ਮੈਸੇਜ ਕਰ ਦਿਓ ਫਿਰ ਜੇ ਪੀਣਾ ਪੂਣਾ ਆ ਗਏ ਨੇ ਤੇ ਕੋਈ ਨਹੀਂ ਪਿਆ ਲਾਂਗੇ ਤੁਹਾਨੂੰ। ਵੀਰਿਓ ਸ਼ਰਦਾਈ ਅੱਜ ਨਹੀਂ ਆਪਾਂ ਨਾ ਜੰਗੀ ਰਗੜਾ ਨਹੀਂ ਲਾਇਆ ਕਿਉਂਕਿ ਮੁੰਡੇ ਜ਼ਿਆਦੇ ਖਰਾਬ ਹੋ ਜਾਂਦੇ ਆ। ਵੇਖੋ ਜੀ, ਇਹਦੇ ਬੜੇ ਕਮੈਂਟ ਆਉਂਦੇ, ਕਹਿੰਦੇ ਬੋਲਦਾ ਨਹੀਂ। ਆਏ ਬੋਲ ਕੇ ਵਿਖਾ ਮਾਮਾ ਆਡੀਅੰਸ ਨੂੰ, ਆਡੀਅੰਸ ਨੂੰ ਬੋਲ ਕੇ ਸੁਣਾ।
ਆਇਓ ਗਾਣਾ ਸੁਣਾ ਤੁਹਾਨੂੰ।
ਸਬਸਕ੍ਰਾਈਬਰਾਂ ਨੂੰ ਕੀ ਕਹਿਣਾ ਚਾਹੁੰਦਾ ਵਾ ਇਹ ਦੱਸ ਦੇ। ਚੱਲ ਲੈ ਲੈ ਭਰਾਵਾ ਲੈ।
ਚੱਲ ਭਰਾਵਾ, ਤੁਹਾਡੀ ਚੜਾਈ ਸਾਡੀ ਭਰਾਵਾ ਕਾਹਦੀ, ਅਸੀਂ ਮਾੜੇ ਬੰਦੇ
ਮਾਮਾ ਮੇਰਾ ਤੇ ਕਮੈਂਟ ਨਹੀਂ ਆਉਂਦਾ ਕੋਈ ਵੀ ਤੁਸੀਂ ਕਮੈਂਟ ਤੁਸੀਂ ਵਧੀਆ ਮਾਮਾ, ਕਮੈਂਟ ਹੀ ਤੇਰੇ ਆਉਂਦੇ, ਕੱਢ ਕੇ ਵੇਖ ਲਾ ਭਾਵੇਂ।
ਤੈਨੂੰ।
ਆਂਦੇ ਨਰਾਇਣ ਬੋਲਦਾ ਨਹੀਂ, ਨਰਾਇਣ ਬਹੁਤ ਸੋਹਣੇ ਲੱਗਦੇ। ਤਿੰਨ ਕੁੜੀਆਂ ਨੇ ਪ੍ਰਪੋਜ਼ ਕਰਤਾ ਇਹਨੂੰ। ਜੀ ਵੀਰ ਜੀ, ਕਿੱਦਾਂ ਦਾ ਬਣਿਆ ਅੱਜ?
ਬਹੁਤ ਗੱਲਬਾਤ ਐਂਡ ਗੱਲਬਾਤ ਐਂਡ ਗੱਲਬਾਤ।
ਮੁੰਡਿਆਂ ਨੇ ਵਧੀਆ ਮਿਹਨਤ ਕੀਤੀ ਅੱਜ, ਮੁੰਡਿਆਂ ਨੇ ਬਹੁਤ ਜ਼ਿਆਦੀ ਮਿਹਨਤ ਕੀਤੀ ਅੱਜ, ਹੱਡ ਤੋੜ ਮਿਹਨਤਾਂ ਕਰਕੇ ਬਣਾਇਆ ਰਗੜਾ।
ਵਲੌਗਰ ਨੂੰ ਵੀ ਫੜਾ ਦਿਓ ਗਲਾਸ।
ਫੁੱਦੂ ਮੈਨੂੰ ਨਹੀਂ ਗਲਾ ਫੜਾਇਆ ਆ ਗਿਆ। ਹਾਂਜੀ, ਦੱਸਦੇ ਤੁਹਾਨੂੰ ਹੁਣ, ਇੱਕ ਮਿੰਟ।
ਅਸਤਰ।
ਓਏ ਹੋਏ, ਜੰਗੀ ਰਗੜਾ। ਓਏ ਹੋਏ, ਕਾਲੀ ਕਾਲੀ ਮਿਰਚ ਦਾ ਸਵਾਦ ਘੱਟ ਆਉਂਦਾ, ਉਦਾਂ ਬਹੁਤ ਪਰਫੈਕਟ ਬਣਿਆ।
ਠੀਕ ਆ ਫਿਰ ਮਿੱਤਰੋ, ਇੰਨਾ ਕੁ ਵਲੌਗ। ਆਪਾਂ ਉਧਰੋਂ ਵੀ ਆ ਗਏ ਆ, ਰਗੜਾ ਰੁਗੜਾ ਪੀ ਲਿਆ ਮੁੰਡਿਆਂ ਨੇ, ਉੱਥੇ ਪਬਜੀ ਖੇਡਦੇ ਰਹੇ, ਟਾਈਮ ਨਹੀਂ ਪਾਸ ਹੋਣ ਦਿਆ। ਹੁਣ ਬਸ ਘਰਾਂ ਨੂੰ ਜਾਣਦੇ ਆ।
ਫਿਰ ਤੂੰ ਫੇਰ ਹੀ ਆ।
ਪਰਮਾਤਮਾ ਦੀ ਮਿਹਰ ਨਾਲ ਪੰਦਰਾਂ ਸੌ ਸਬਸਕ੍ਰਾਈਬਰ ਆਪਣੇ ਪੂਰੇ ਹੋ ਗਏ ਆ। ਇਦਾਂ ਦੋ ਹਜ਼ਾਰ ਹੋ ਜਾਣ ਤੇ ਕੇਕ ਕੱਟਾਂਗੇ ਆਪਾਂ ਜ਼ਰੂਰ। ਓਕੇ ਵੀਰ ਜੀ, ਚੰਗਾ। ਤੇ ਮਿੱਤਰੋ, ਮੈਂ ਆ ਗਿਆ ਆਪਣੇ ਫੇਰ ਮਹੱਲੇ ਆ। ਬੱਲੇ, ਵਲੌਗ ਦੇ ਵਾਧੂ ਪਏ ਆ, ਪਰ ਜਿਹੜਾ ਜਿਹੜਾ ਮੌਕੇ ਤੇ ਐਡਿਟ ਕਰਕੇ ਪਾਈ ਜਾਈਦਾ, ਉਹ ਪਾਈ ਜਾਈ। ਨਹੀਂ ਕਰਨਾ ਫੇਰ ਮੈਨੂੰ। ਹੈਲੋ, ਕਿਵੇਂ ਆ? ਕਿੱਦਾਂ ਯਾਰ? ਅੱਜ ਜਵਾਕ ਹੀ ਬੜੇ ਆ ਗਏ ਸਾਡੇ ਘਰੇ। ਆ ਗਈ ਆ।
ਆ ਮੈਂ ਬਾਈਕ ਸਾਈਕਲ।
ਕੀ ਹਾਲ ਹੈ? ਹੈਲੋ ਕਰਦੇ। ਕਿੱਦਾਂ ਯਾਰ? ਚਲੋ ਫੇਰ ਠੀਕ ਆ ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਹੁਣ ਮੈਂ ਨਾ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਸਨੈਪਚੈਟ ਜਾਂ ਇੰਸਟਾ ਦੇ ਉੱਤੇ ਸਟੋਰੀ ਅਪਲੋਡ ਕਰੂੰਗਾ, ਤੇ ਉੱਥੇ ਵੀ ਸਾਰੇ ਜਣੇ ਮੈਨੂੰ ਫੋਲੋ ਕਰ ਲਓ। ਜਾ ਨਵਾਂ ਲੈ ਆਏ ਮੋਟਰਸਾਈਕਲ, ਵੀਰ ਨੇ ਲਿਆਂਦਾ। ਮਿੱਤਰੋ, ਲੱਗਦੇ ਹੱਥ ਆਪਾਂ ਨਾ ਸ੍ਰੀ ਗੁਰੂ ਅਮਰਦਾਸ ਜੀ ਦੀ ਨਗਰੀ ਤੇ ਵੀ ਮੱਥਾ ਟੇਕ ਲਿਆ ਜੀ, ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਘਰ ਤੇ।
ਆ।
ਚਲੋ ਪਹਿਲਾਂ ਦਾ ਦਿੱਤਾ ਸੀ। ਚਲੋ ਫਿਰ ਠੀਕ।